ਸਭ ਤੋਂ ਅੱਗੇ ਤਾਂ ਫਿਰ ਜੀ dimpy dhillon ਚੱਲੇਗਾ ਜੀ।
ਇਹਨਾਂ ਦਾ ਪਤਾ ਸਾਨੂੰ ਕਮਲੇ ਕਰ ਛੱਡਿਆ। ਹਾਂ, ਨਹੀਂ ਕਮਲੇ ਕਰ ਛੱਡਿਆ ਇਹਨਾਂ ਨੇ। ਤੇਰਾਂ ਦਾ ਬਾਈ ਡਿੰਪੀ ਅੱਗੇ ਜਾਂਦਾ, ਵੇਖੋ ਫਿਰ।
ਡਿੰਪੀ ਤੁਹਾਨੂੰ ਲੱਗਦਾ?
ਹਾਂ ਹਾਂ।
ਜਿੱਤੂ ਤਾਂ dimpy dhillon ਜੀ।
dimpy dhillon ਇੰਨੇ ਵਿਸ਼ਵਾਸ ਨਾਲ?
ਐਤਕੀ ਜੀ ਉਹ ਵਾਲੇ ਸਾਨੂੰ ਮੌਕਾ ਦਿਓ, 2 ਸਾਲ ਸਾਡੀ ਸਰਕਾਰ ਹੈਗੀ ਆ ਜੀ।
ਦਾ ਚੋਣ।
ਸਟੈਂਡ ਤੇ ਤਾਂ ਕੱਲਾ ਜਿਹੜਾ ਖੜਾ ਵੜਿੰਗ ਖੜਾ ਹੁਣ।
ਅੱਛਾ, ਰਾਜਾ ਵੜਿੰਗ।
ਆਹ ਆਪਦੇ ਸਟੈਂਡ ਤੇ ਖੜਾ ਕਾਂਗਰਸ 'ਚ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. gidderbaha ਵਿਧਾਨ ਸਭਾ ਹਲਕੇ 'ਚ ਮੌਜੂਦ ਆ ਸੀ, ਪਿੰਡ ਹੈ ਮਧੀਰ। ਇੱਥੇ ਬਜ਼ੁਰਗ ਬੈਠੇ ਹੋਏ ਸੀ, ਆਪਣੀਆਂ ਗੱਲਾਂ ਬਾਤਾਂ ਕਰ ਰਹੇ ਸੀ, ਸ਼ਾਇਦ ਚੋਣਾਂ ਨੂੰ ਲੈ ਕੇ ਚਰਚਾ ਕਰ ਰਹੇ ਸੀ ਤੇ ਉਹੀ ਚਰਚਾ ਅਸੀਂ ਸੁਣਨ ਆਏ ਹਾਂ ਇਹਨਾਂ ਕੋਲੋਂ ਕਿ ਆਖਰ ਇਹਨਾਂ ਦੇ ਦਿਲ ਵਿੱਚ ਕਿਹੜੀ ਗੱਲ ਹੈਗੀ ਹੈ ਜੋ ਲੀਡਰਾਂ ਤੱਕ ਪਹੁੰਚਾਉਣਾ ਚਾਹੁੰਦੇ ਨੇ ਤੇ ਚਾਹੁੰਦੇ ਨੇ ਕਿ ਇਹਨਾਂ ਦੀਆਂ ਉਹ ਗੱਲਾਂ ਜੋ ਹੈ ਲੀਡਰ ਸੁਣਨ। ਤੇ ਕੀ ਲੱਗਦਾ gidderbaha 'ਚੋਂ ਇਸ ਵਾਰ ਕੌਣ ਐਮਐਲਏ ਬਣੇਗਾ? ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। gidderbaha ਚੋਂ ਐਤਕੀ ਮੁਕਾਬਲਾ ਤਿੰਨੋਂ ਧਿਰਾਂ ਦਾ ਇੱਕੋ ਜਿਹਾ ਜੀ। ਹਾਂਜੀ, ਵੜਿੰਗ ਸਾਹਿਬ ਵੀ ਤੇ ਮਨਪ੍ਰੀਤ ਸਿੰਘ ਬਾਦਲ ਵੀ, ਕਾਂਗਰਸ ਵੱਲੋਂ ਵੀ, ਸਾਰੇ dimpy dhillon ਵੀ, ਇੱਕੋ ਜਿਹਾ ਮੁਕਾਬਲਾ ਜੀ ਇਹਨਾਂ ਦਾ।
dimpy dhillon ਵੀ।
ਜਿੱਤ ਪਤਾ ਨਹੀਂ ਕਿਸ ਦੀ ਹੋਣੀ ਹੈ, ਇਹ ਨਹੀਂ ਸਾਨੂੰ ਪਤਾ ਜੀ।
ਹਾਂ, ਤੇ ਇੱਥੇ ਮਤਲਬ ਮਧੀਰ ਪਿੰਡ ਦੇ ਲੋਕ ਕੀ ਸੋਚਦੇ ਨੇ, ਕਿਹੜੇ ਪਾਸੇ ਉਹਨਾਂ ਨੂੰ ਲੱਗਦਾ ਜ਼ਿਆਦਾ ਹਵਾ ਹੈ? ਮੁਕਾਬਲਾ ਸੀ ਮੰਨ ਲਿਆ ਕਿ ਤਿਕੋਣਾ ਮੁਕਾਬਲਾ ਹੈ, ਪਰ ਫਿਰ ਵੀ ਦੋ ਨਾਮ ਅਗਰ ਤੁਹਾਨੂੰ ਲੱਗਦੇ ਹੋਣ ਜੋ ਸਭ ਤੋਂ ਅੱਗੇ ਚੱਲਦੇ ਪਏ ਨੇ।
ਹਾਂਜੀ, ਸਭ ਤੋਂ ਅੱਗੇ ਤਾਂ ਫਿਰ ਜੀ dimpy dhillon ਚੱਲੇਗਾ ਜੀ।
dimpy dhillon ਕਿਉਂ ਵੈਸੇ?
ਹਾਂਜੀ ਹਾਂਜੀ, ਉਹ ਵੈਸੇ ਉਹਨੇ ਕੰਮ ਬਹੁਤ ਕਰਨੇ ਆ ਜੀ, ਬਾਕੀ ਸਰਕਾਰ 2 ਸਾਲ ਜੇ ਹੈਗੀ ਜੀ ਉਹਨਾਂ ਦੀ। ਹਾਂ, ਲੋਕ ਚਾਹੁੰਦੇ ਵੀ ਕੰਮ ਲਵਾਂ।
ਤੁਸੀਂ ਕਹਿ ਰਹੇ ਹੋ dimpy dhillon ਨੇ ਕੰਮ ਕਰਨੇ ਨੇ ਤੇ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਉਹਨਾਂ ਨੇ ਕੋਈ ਕੰਮ ਕੀਤੇ ਨੇ?
ਕੰਮ ਕੀਤੇ ਆ ਜੀ, ਉਹਨਾਂ ਨੇ ਵੀ ਕੀਤੇ ਆ ਪਹਿਲਾਂ, ਹਾਂਜੀ, ਆਪਣੀ ਸਰਕਾਰ 'ਚ, ਤੇ ਹੁਣ ਇਹਨਾਂ ਦੀ ਆਪਣੀ ਸਰਕਾਰ ਆ, 2 ਸਾਲ ਲੋਕ ਆਂਹਦੇ ਵੀ ਕੰਮ ਇਹਨਾਂ ਤੋਂ ਲਵਾਂਗੇ।
ਕੀਤੇ ਨੇ।
ਹਾਂਜੀ,
ਅੱਛਾ, ਤੁਸੀਂ ਕਹਿ ਰਹੇ ਹੋ ਕਿ ਪੰਜਾਬ 'ਚ ਜਿਹਦੀ ਸਰਕਾਰ ਹੈ ਤੁਹਾਨੂੰ ਲੱਗਦਾ ਉਹ ਕੰਮ ਜ਼ਿਆਦਾ ਕਰਵਾ ਸਕਦਾ?
ਵੀ ਕੰਮ ਕਰਵਾ ਸਕਦੇ ਆ। ਹਾਂਜੀ ਹਾਂਜੀ
ਤੇ ਮਨਪ੍ਰੀਤ ਬਾਦਲ ਕਹਿੰਦੇ ਕੇਂਦਰ 'ਚ ਮੋਦੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਉਹ ਜ਼ਿਆਦਾ ਕੰਮ ਕਰਵਾ ਸਕਦੇ ਨੇ।
ਹਾਂਜੀ, ਉਹ ਪਹਿਲਾਂ ਕੰਮ ਬਹੁਤ ਕਰ ਗਏ ਆ, ਪਰ ਹੁਣ ਉਹ ਜੀ ਨਵੇਂ ਨਵੇਂ 17 ਸਾਲ ਤੋਂ ਇੱਥੇ ਵਾਪਸ ਆਏ ਆ ਜੀ।
ਹਾਂ,
ਉਹ ਫਿਰ ਗਾਂਹ ਤੋਂ ਅੱਗੇ ਨੂੰ 27 ਵਾਲੀਆਂ ਚੋਣਾਂ 'ਚ ਆ ਜਾਣਗੇ ਉਹ। ਹਾਂਜੀ ਹਾਂਜੀ।
ਅਜੇ ਲੱਗਦਾ ਕਿ ਲੋਕ ਮਨਪ੍ਰੀਤ ਬਾਦਲ ਦਾ ਸਾਥ ਨਹੀਂ ਦੇਣਗੇ। ਖੈਰ, ਮਤਲਬ ਇਹ ਅਲੱਗ-ਅਲੱਗ ਲੋਕਾਂ ਦੀ ਰਾਏ ਹੈ। ਅਸੀਂ gidderbaha 'ਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ, ਲੀਡਰਾਂ ਦੀ ਬਜਾਏ ਸਾਨੂੰ ਹੈ ਕਿ ਲੋਕਾਂ ਦੇ ਦਿਲ ਦੀ ਗੱਲ ਜੋ ਹੈ ਉਹ ਸਮਝੇ। ਹਾਂਜੀ ਬਾਬਾ ਜੀ,
ਹਾਂਜੀ, ਨਹੀਂ ਮੈਂ ਨਹੀਂ ਕਦੇ ਬੋਲਿਆ।
ਨਹੀਂ ਬੋਲ, ਦੱਸ ਤਾਂ ਦੋ ਕਿ ਕੀ ਮਾਹੌਲ ਕੀ ਹੈ gidderbaha 'ਚ, ਕੋਈ ਗੱਲ ਤਾਂ ਕਰਦੇ ਹੋ ਤੁਸੀਂ? ਕੀ ਲੱਗ
ਬਹੁਤ ਬਹੁਤ ਵਧੀਆ ਮਾਹੌਲ ਹੈ ਜੀ ਸਾਰਿਆਂ ਦਾ ਜੀ, ਬਹੁਤ ਵਧੀਆ।
ਸਾਰੇ ਆਂਦੇ ਨੇ?
ਹਾਂ,
ਕਿਹੜਾ ਕਿਹੜਾ ਲੀਡਰ ਆਇਆ ਵੋਟ ਮੰਗਣ?
ਸਾਰੇ ਹੀ ਆਉਂਦੇ, ਇੱਕ ਵਾਢੇ ਨਾਲ ਹੀ ਆਈ ਜਾਂਦੇ ਆ। ਹਾਂ, ਇੱਕ ਜਾਵੜ ਦਾ ਕਾਜ ਦਾ, ਇੱਕ ਜਾਵੜ ਦਾ ਕਾਜ ਦਾ, ਇਸ ਵਾਰ ਲੋਕ ਬੁੜੀਆਂ ਤੰਗ ਆ, ਰੋਟੀ ਪਕਾਉਣ ਨਹੀਂ ਵੀ ਨਾ।
ਤੁਸੀਂ ਸਵਾਲ ਸਵੂਲ ਨਹੀਂ ਪੁੱਛਦੇ ਉਹਨਾਂ ਕੋਲੋਂ ਕੋਈ?
ਨਹੀਂ, ਹੁਣ ਸਵਾਲ ਕੀ ਫਿਰ ਗਾਂਹ ਬਣਨਗੇ ਤੇ ਫੇਰ ਹੀ ਸਾਨੂੰ ਕੁਝ ਦੇਣਗੇ, ਬਣੇਗੇ ਨਹੀਂ ਤੇ ਫਿਰ ਕੀ ਦੇਣਗੇ ਪਹਿਲਾਂ।
ਨਹੀਂ, ਪਰ ਇਹ ਤਾਂ ਪੁੱਛੋ ਉਹਨਾਂ ਕੋਲੋਂ ਜਦੋਂ ਬਣਨਗੇ ਤੁਹਾਡਾ ਕੀ ਸਵਾਰਨਗੇ, ਤੁਹਾਡੇ ਕੋਈ ਕੰਮ ਹੈ ਉਹ ਹੋਣਗੇ ਨਹੀਂ ਹੋਣਗੇ, ਇਹੋ ਜਿਹੇ ਕੋਈ ਸਵਾਲ ਪੁੱਛਦੇ ਹੋ ਜਿਹੜਾ ਕੋਈ ਵੋਟਾਂ ਮੰਗਣ ਆਉਂਦਾ?
ਆਪ ਵੀ ਕਹਿੰਦੇ ਸੀ ਕਮਰੇ ਦਿਆਂਗੇ ਤੇ ਕੋਈ ਗਲੀਆਂ ਗੁਲੀਆਂ ਸਾਰੇ ਨਿਕਾਸ ਕਰਾਂਗੇ, ਖਾਲ ਬਣਾਵਾਂਗੇ, ਪਾਈਪਾਂ ਪਾਵਾਂਗੇ, ਪਾਣੀ ਦਾ ਸੀਵਰ ਬਣਾ ਕੇ ਬਾਹਰ ਪਾਣੀ ਕੱਢਾਂਗੇ ਇਹਦੇ।
ਮੁੱਦੇ ਕੀ ਨੇ ਤੁਹਾਡੇ, ਕਿਹੜੇ ਮੁੱਦੇ ਨੇ ਜੋ ਤੁਸੀਂ ਲੀਡਰਾਂ ਵੱਲ ਤਾਕ ਰੱਖਦੇ ਹੋ ਕਿ ਉਹ ਹੱਲ ਹੋਣੇ ਚਾਹੀਦੇ ਨੇ?
ਇਹ ਸਾਰੇ ਜਾਂਦਾ ਜੀ, ਕੋਈ ਕਰ ਦੂ ਤਾਂ ਚੰਗਾ, ਜੇ ਨਾ ਕਰੂ ਤਾਂ।
ਸਾਡੇ ਛੱਪੜਾਂ 'ਚ ਗੰਦਾ ਪਾਣੀ ਜੀ, ਉਹ ਕਢਾਉਣ ਨੂੰ ਬਾਹਰ ਆ।
ਹਾਂ ਜੀ।
ਛੱਪੜਾਂ ਦਾ ਗੰਦਾ ਪਾਣੀ, ਕਿਉਂਕਿ ਫਿਰ ਬਿਮਾਰੀਆਂ ਦਾ ਘਰ ਬਣਦਾ ਹੈ ਜਦੋਂ, ਹੈਨਾ?
ਬਿਮਾਰੀ ਦਾ ਘਰ ਬਣਿਆ ਖੜਾ। ਹਾਂਜੀ ਹਾਂਜੀ।
ਹਾਂ, ਤੇ ਬਾਬਾ ਜੀ ਤੁਸੀਂ ਦੱਸੋ,
ਸਾਨੂੰ ਨਹੀਂ ਬੋਲਣਾ ਨਹੀਂ, ਸਾਨੂੰ
ਬੋਲਦੇ ਮਾੜਾ ਐਡੀ ਕਿੱਡੀ ਗੱਲ ਹੈ।
ਕੀ ਨਹੀਂ ਪਤਾ ਤੁਹਾਨੂੰ? ਇੰਨਾ ਤਾਂ ਪਤਾ ਹੈ gidderbaha 'ਚ ਜ਼ਿਮਨੀ ਚੋਣ ਹੈ।
ਇੰਨਾ ਦਾ ਪਤਾ, ਸਾਨੂੰ ਹੀ ਕਮਲੇ ਕਰ ਛੱਡਿਆ।
ਹੱਥ ਨਾ ਕਰ।
ਹਾਂ, ਨਹੀਂ ਕਮਲੇ ਕਰ ਛੱਡਿਆ ਇਹਨਾਂ ਨੇ ਲੀਡਰਾਂ ਨੇ ਸਾਨੂੰ।
ਕਿੰਨੇ ਕਿੰਨੇ ਕਮਲੇ ਕਰਤਾ ਲੀਡਰਾਂ ਨੇ? ਸੋ ਤੁਸੀਂ ਦੇਖ ਰਹੇ ਹੋ ਕਈ ਐਸੇ ਬਜ਼ੁਰਗ ਨੇ ਜੋ ਬੋਲਣਾ ਨਹੀਂ ਚਾਹੁੰਦੇ, ਜੋ ਆਪਣੀ ਰਾਏ ਰੱਖਣਾ ਨਹੀਂ ਚਾਹੁੰਦੇ, ਪਰ ਚੱਲ ਇਹਨਾਂ ਦੇ ਦਿਲ 'ਚ ਵੀ ਬਹੁਤ ਕੁਝ ਰਿਹਾ ਹੈ। ਵੋਟ ਤਾਂ ਇਹ ਵੀ ਕਿਸੇ ਨਾ ਕਿਸੇ ਨੂੰ ਪਾਣਗੇ, ਪਰ ਸ਼ਾਇਦ ਕੈਮਰੇ ਅੱਗੇ ਕੁਝ ਦੱਸਣਾ ਨਹੀਂ ਚਾਹੁੰਦੇ। ਸਤਿ ਸ਼੍ਰੀ ਅਕਾਲ।
ਬੋਲਦੇ ਯਾਰ ਕੋਈ
ਅੱਗੇ ਆ ਜਾਓ, ਥੋੜਾ ਜਿਹਾ ਅੱਗੇ ਆ ਜਾਓ। ਕੁਛ ਨਹੀਂ ਬੋਲਣਾ, ਤੁਸੀਂ ਵੀ ਕੁਛ ਨਹੀਂ ਬੋਲਣਾ?
ਨਾ ਨਾ, ਕੋਈ ਲੀਡਰ ਕੁਛ ਨਹੀਂ ਕਰਦਾ ਕਿਤੇ।
ਨਹੀਂ ਚਲੋ ਕੁਛ ਨਹੀਂ ਕਰਦਾ, ਇਹੀ ਤਾਂ ਹੈ।
ਬੋਲਦੇ ਇੱਧਰ ਹੋ ਗਏ ਮੈਂ
ਮੁੱਦੇ ਕੀ ਨੇ ਤੁਹਾਡੇ? ਕਿਹੜਾ ਲੀਡਰ ਕੁਛ ਨਹੀਂ ਕਰਦਾ?
ਝੋਨਾ ਵਿਕਣਾ ਚਾਹੀਦਾ, ਉਹ ਵੇਚਦਾ ਨਹੀਂਗਾ।
ਬਸ ਆਹੀ ਕੁਛ ਹੈ।
ਅਸੀਂ ਗਏ ਮੰਡੀਆਂ 'ਚ, ਮੰਡੀਆਂ 'ਚ ਬਹੁਤ ਬੁਰੇ ਹਾਲ ਨੇ। 50% ਤੋਂ ਜ਼ਿਆਦਾ ਝੋਨਾ ਪਿਆ ਉੱਥੇ ਵਿਕਣ ਵਾਲਾ, ਕਈਆਂ ਨੂੰ 15 ਦਿਨ ਹੋ ਗਏ, ਕਈਆਂ ਨੂੰ 20 ਦਿਨ ਹੋ ਗਏ ਨੇ। ਤੇ ਕੀ ਲੱਗਦਾ ਕਸੂਰ ਕਿਹਦਾ ਹੈ?
ਰੂਹ ਦਾ ਜੀ, ਸਰਕਾਰ ਦਾ ਹੀ ਆ, ਹੋਰ ਕਿਹਦਾ।
ਕਸੂਰ ਗੌਰਮੈਂਟਾਂ ਦਾ ਹੀ ਕਸੂਰ ਆ, ਹੋਰ ਸਾਡਾ।
ਪ੍ਰਬੰਧ ਨਹੀਂ ਕਰਿਆ ਪਹਿਲਾਂ ਉਹਨਾਂ ਨੇ।
ਹਾਂ, ਕਰਿਆ ਨਹੀਂ ਕੁਛ, ਕਰਨਾ ਨਹੀਂ ਕਿਸੇ
ਪਹਿਲਾਂ ਪ੍ਰਬੰਧ ਨਹੀਂ ਕੀਤੇ ਨਾ ਸੂਬਾ ਸਰਕਾਰ ਨੇ, ਕੇਂਦਰ ਸਰਕਾਰ।
ਸਾਰੇ ਹੁੰਦੇ ਆ।
ਕੇਂਦਰ ਸਰਕਾਰ ਨੇ ਵੀ ਨਹੀਂ ਕੀਤੇ ਜੀ। ਇਹ ਕੇਂਦਰ ਸਰਕਾਰ ਜੇ ਕਰਦੀ ਤਾਂ ਫੇਰ ਸਾਰਾ ਕੁਝ ਹੀ ਹੋ ਜਾਣਾ ਸੀਗਾ।
ਹਾਂ, ਸਾਰਾ ਕਾਲਾ ਮਾਲਾ ਸਾਰਿਆਂ ਦਾ ਇੱਕੋ ਜਿਹਾ।
ਹਾਂਜੀ, ਇਸ ਕੇਂਦਰ ਸਰਕਾਰ ਭਗਵੰਤ ਮਾਨ ਨੂੰ ਬਦਨਾਮ ਕਰਨ ਵਾਸਤੇ ਕੰਮ ਕਰ ਹੀ ਨਹੀਂ ਰਹੀ ਜੀ।
ਹੁਣ ਤੱਕ ਕੋਈ ਕਮਲਾ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਹੋਰ ਵੀ ਲੋਕ ਨੇ, ਮੈਂ ਚਾਹਾਂਗੀ ਕਿ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਡਮ ਜੀ, ਪਤਾ ਕੀ, ਇਹ ਵੋਟਾਂ, ਇਹ ਇੱਕ ਐਮਐਲਏ ਦੀ ਵੋਟ ਪੈਣੀ ਨਹੀਂ ਚਾਹੀਦੀ। ਇੱਕ ਵਾਰੀ ਸੀਟ ਛੱਡੀ ਤਾਂ ਜਦੋਂ ਸਹੀ ਗੱਲ ਨਹੀਂ, ਕਿਉਂ ਖਰਚਾ ਹੁੰਦਾ ਸਰਕਾਰ ਦਾ? ਜਦੋਂ ਇੱਕ ਵਾਰੀ ਛੱਡਤੀ ਤੇ ਦੂਜੇ ਵੋਟ ਪੈਣ ਐਮਐਲਏ ਕਿੱਡੀ ਗੱਲ ਇੱਕ ਸੀਟ
ਪਰ ਕੋਈ ਨਾ ਕੋਈ ਨੁਮਾਇੰਦਗੀ ਤਾਂ ਕਰੇਗਾ ਹੀ ਫਿਰ ਤੁਹਾਡੀ, ਕਿਉਂਕਿ ਹੁਣ ਤਾਂ ਤੁਹਾਡਾ ਕੋਈ ਐਮਐਲਏ ਹੀ ਨਹੀਂ ਹੈ।
ਫਿਰ ਕੀ ਹੁੰਦਾ? ਨਹੀਂ ਐ ਨਹੀਂ, ਐਮਐਲਏ ਦਾ ਪਤਾ ਕੀ ਹੈ, ਜੇ ਐਮਐਲਏ ਸੀਟ ਛੱਡਦਾ, ਕੋਈ ਵੀ ਐਮਐਲਏ ਕਿਸੇ ਪਾਰਟੀ ਦਾ ਹੈ, ਛੱਡਦਾ ਤਾਂ ਦੁਬਾਰਾ ਵੋਟ ਕਿੱਡੀ, 2 ਸਾਲਾਂ ਬਾਅਦ ਕੀ ਹੋਊ?
ਐਮਐਲਏ ਤਾਂ ਚੁਣਿਆ ਜਾਏਗਾ।
ਕਿੰਨਾ ਖਰਚਾ ਹੁੰਦਾ ਸਰਕਾਰ ਦਾ?
ਖਰਚਾ ਤਾਂ ਬਹੁਤ ਹੁੰਦਾ।
ਬਹੁਤ ਨਜਾਇਜ਼ ਹੈ ਨਾ ਇਹ। ਫਿਰ ਮੈਂ ਤਾਂ ਇੰਨੇ ਕਹਿਣਾ
ਤੇ ਕੀ ਲੱਗਦਾ ਜਿੱਤ ਕੌਣ ਰਿਹਾ, ਐਸਾ ਕੁਝ ਲੱਗ ਰਿਹਾ?
ਨਹੀਂ, ਇਹ ਨਹੀਂ
ਨਹੀਂ, ਇਹ ਨਹੀਂ ਕੁਝ ਕਹਿ ਸਕਦੇ, ਪਰ ਇਹਨਾਂ ਨੂੰ ਨਾਰਾਜ਼ਗੀ ਹੈ ਕਿ ਬਈ ਇੱਕ ਵਾਰੀ ਅਸੀਂ ਐਮਐਲਏ ਚੁਣਦੇ ਹਾਂ, ਉਹ ਛੱਡ ਕੇ ਕਿਉਂ ਜਾਂਦਾ ਹੈ? ਰਾਜਾ ਵੜਿੰਗ ਇੱਥੋਂ ਐਮਐਲਏ ਸੀ, ਉਹਨਾਂ ਦੇ ਸੀਟ ਛੱਡਣ ਦੇ ਨਾਲ, ਉਹਨਾਂ ਦੇ ਲੁਧਿਆਣਾ ਤੋਂ ਐਮਪੀ ਬਣਨ ਦੇ ਨਾਲ ਇੱਥੇ ਮੁੜ ਤੋਂ ਚੋਣ ਹੋ ਰਹੀ ਹੈ। ਤੇ ਮੈਂ ਚਾਹਾਂਗੀ ਹੋਰ ਜ਼ਿਆਦਾ ਲੋਕ ਜੋ ਨੇ ਉਹ ਗੱਲਬਾਤ ਕਰਨ। ਬਾਬਾ ਜੀ ਤੁਸੀਂ ਕਹੇ ਤਾਂ ਮੈਂ ਕੁਝ ਬੋਲਣਾ ਨਹੀਂ ਹੈ, ਤੁਸੀਂ ਕਹਿ ਰਹੇ ਕਮਲੇ ਕਰਤਾ ਲੀਡਰਾਂ ਨੇ, ਪਰ ਕੁਝ ਤਾਂ ਦੱਸੋ ਕੀ ਲੱਗਦਾ ਮਾਹੌਲ ਚਾਲ ਇੱਥੇ ਬਹਿ ਕੇ ਜਦੋਂ ਗੱਲ ਕਰਦੇ ਹੋ?
ਆਹੋ, ਹਾਂ, ਕੋਈ ਬਣ ਕੇ ਜਾਂਦਾ ਰਹੇ, ਆਪਦੇ ਢਿੱਡ ਨੂੰ ਸਭ ਫਿਰਦੇ ਭੱਜੇ, ਵੈਸੇ ਕੋਈ ਗੱਲ ਨਹੀਂ ਬਾਤ ਨਹੀਂ। ਜੱਟਾਂ ਦਾ ਕੌਣ, ਇਹਨਾਂ ਦੀ ਜਨਤਾ ਦਾ ਕੌਣ ਭਲਾ ਕਰਦਾ?
ਨਹੀਂ ਤੇ ਜਦੋਂ ਲੀਡਰ ਆਉਂਦੇ ਫਿਰ ਤੁਸੀਂ ਸਵਾਲ ਕਰਦੇ ਹੋ ਉਹਨਾਂ ਕੋਲੋਂ? ਕਿਉਂਕਿ
ਸਵਾਲ ਹਾਂ, ਫੇਰ ਕਿਹਨਾਂ ਦਾ ਹਾਮੀਆਂ ਪੂਰੀਆਂ ਉੱਠਦੇ ਆ। ਹਾਂ
ਉਹ ਤਾਂ ਫਿਰ ਕਹਿੰਦੇ ਹੋਣਗੇ ਹਾਂਜੀ ਹਾਂਜੀ ਜੋ ਕਹਿ ਰਹੇ ਕਰ ਦਾਂਗੇ ਉਦੋਂ ਤੱਕ।
ਹਾਂ, ਕਰਦੇ ਆ, ਹਾਂ, ਦਿੱਸੀ ਜਾਂਦਾ ਕਿਹਨੇ ਬਣਾਇਆ ਕੁਛ, ਆਹ ਹੀ ਕੁਛ ਚੱਲੀ ਆ।
ਅੱਛਾ, ਪਰ ਤੁਹਾਨੂੰ ਇੰਨਾ ਤਾਂ ਪਤਾ ਕੋਈ ਨਾ ਕੋਈ ਤਾਂ ਜਿੱਤੂਗਾ, ਇੱਕ ਐਮਐਲਏ ਤਾਂ ਬਣੂਗਾ।
ਹਾਂ,
ਤੇ ਕੀ ਲੱਗਦਾ ਕੌਣ ਜਿੱਤੂਗਾ? ਕੀ ਹਵਾ ਕੀ ਕਹਿ ਰਹੀ ਹੈ gidderbaha ਦੀ?
ਕੇਰਾਂ ਦਾ ਬਾਈ ਡਿੰਪੀ ਅੱਗੇ ਜਾਂਦਾ, ਵੇਖੋ ਫਿਰ।
ਡਿੰਪੀ ਤੁਹਾਨੂੰ ਲੱਗਦਾ?
ਹਾਂ ਹਾਂ, ਹੈਂ, ਲੱਗਦਾ ਹੈ।
ਕਿਉਂ ਵੈਸੇ?
ਉਹਦਾ ਸੋਚਦੇ ਆ ਵੀ gidderbaha ਦੇ ਨੇੜੇ ਆਪਦੇ ਘਰ ਵਾਂਗੂ ਆ, ਜਦੋਂ ਮਰਜ਼ੀ ਜਾਈਏ, ਕੰਮ ਲੈਣਾ ਕੋਲੇ ਜਾਵੜਾਂਗੇ।
ਹਾਂ, gidderbaha gidderbaha ਦਾ ਉਹਦਾ ਹਲਕਾ ਹੈ। ਜੇ ਉਹ ਕਰ ਦੂ, ਉਹ ਪਾਣੀ ਪੂਣੀ ਦਾ ਸੀਵਰ ਜਿਹੜਾ ਵੱਜਦਾ ਹੈ, ਉਹ ਹਾਂ, ਜੇ ਉਹ ਕਰ ਬਣ ਜੂਗਾ, ਸ਼ਹਿਰ ਦੀ ਵੋਟ ਹੁੰਦੀ ਹੈ।
ਬਾਕੀ ਸਰਕਾਰ ਆ, ਬਾਕੀ ਕੋਲੇ ਹੈਗਾ ਸੌਖਾ ਅਗਲੇ ਨੂੰ।
ਹੂੰ ਹੂੰ
ਹੈਂ, ਹਾਂ।
ਠੀਕ ਹੈ, ਤੁਸੀਂ ਕੁਝ ਕਹੋਗੇ?
ਮੈਂ ਤਾਂ ਜੀ ਕੀ ਕਹਾਂ,
ਹਾਂ, ਕੀ ਲੱਗਦਾ ਹੈ, ਕੌਣ ਜਿੱਤੂਗਾ, ਕੌਣ?
ਜਿੱਤੂ ਤਾਂ dimpy dhillon ਜੀ।
dimpy dhillon ਇੰਨੇ ਵਿਸ਼ਵਾਸ ਨਾਲ?
ਐਤਕੀ ਜੀ ਉਹ ਵਾਲੇ ਸਾਨੂੰ ਮੌਕਾ ਦਿਓ, 2 ਸਾਲ ਸਾਡੀ ਸਰਕਾਰ ਹੈਗੀ ਆ ਜੀ।
ਤੇ ਮਨਪ੍ਰੀਤ ਬਾਦਲ ਵੀ ਮੌਕਾ ਮੰਗ ਰਹੇ ਨੇ, ਅੰਮ੍ਰਿਤਾ ਵੜਿੰਗ ਦੀ ਪਹਿਲੀ ਚੋਣ ਹੈ, ਉਹ ਵੀ ਮੌਕਾ ਮੰਗਦੇ ਪਏ ਨੇ।
ਅੰਮ੍ਰਿਤਾ ਵੜਿੰਗ ਪਹਿਲਾਂ ਵੀ ਸੀਗੇ ਜੀ, ਅੱਗੇ ਕਿਹੜਾ ਉਹਨਾਂ ਨੇ ਕੰਮ ਇੰਨੇ ਕਰੇ ਨਹੀਂਗੇ।
ਨਹੀਂ ਕੰਮ ਕੀਤੇ ਰਾਜਾ ਵੜਿੰਗ ਨੇ, ਮਨਪ੍ਰੀਤ ਬਾਦਲ ਨੇ ਕੋਈ?
ਆ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੇ ਉਵੇਂ ਤਾਂ ਕਰੇ ਉਸ ਹਿਸਾਬ ਨਾਲ ਤੇ, ਪਰ ਹੁਣ ਜਿਵੇਂ ਅਗਲੇ ਆਲੇ ਵੀ ਵਾਰੀ ਵਾਰੀ ਅਸੀਂ ਬਣੀ ਜਾਈਏ, ਉਹ ਫਿਰ ਮਾਹੌਲ ਬਦਲਿਆ ਖੜਾ ਲੋਕਾਂ ਦਾ।
ਅੱਛਾ, dimpy dhillon ਤੁਹਾਨੂੰ ਲੱਗਦਾ ਇਸ ਵਾਰ ਜਿੱਤ ਜਾਣਗੇ?
ਹਾਂ ਹਾਂ, ਉਹ ਵਿਚਾਰਾ ਤੀਜੀ ਵਾਰ ਹੁਣ ਉੱਠਿਆ ਤੇ ਉਹਦੇ ਨੀ ਮਾੜਾ ਜਿਹਾ ਪਰੜਾ।
ਤੇ ਆਮ ਆਦਮੀ ਪਾਰਟੀ ਵੈਸੇ ਕੰਮ ਕਰ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ।
ਹਾਂਜੀ, ਆ ਗਲੀਆਂ ਲੋਕਟਾਂ ਲਾਈਆਂ ਉਹਨਾਂ ਨੇ, ਗਲੀਆਂ 'ਚ ਬਣਾਈਆਂ ਉਹਨਾਂ ਨੇ ਲੋਕਟਾਂ ਗਲੀਆਂ ਨਾਲੀਆਂ ਵੀ ਕਰੇ।
ਅੱਛਾ, ਹਾਂ, ਤੇ ਕੰਮ ਕਰ ਰਹੇ ਭਗਵੰਤ ਮਾਨ ਕੰਮ ਕਰ ਰਹੇ ਨੇ?
ਹਾਂ, ਭਗਵੰਤ ਮਾਨ ਵੀ ਕੰਮ ਕਰਦੇ ਪਏ, ਜਿੰਨਾ ਕੁ ਉਹਨਾਂ ਦੇ ਸਾਰੇ ਉਹ ਵੀ ਕਰੀ ਜਾਂਦੇ ਵਿਚਾਰੇ।
ਕਰਦੇ ਪਏ ਨੇ, ਕਰਦੇ ਪਏ ਨੇ।
ਹਾਂ,
dimpy dhillon ਆਏ ਵੋਟ ਮੰਗਣ ਇੱਥੇ?
ਆਏ ਸੀਗੇ ਜੀ।
ਹੂੰ ਹੂੰ ਹੂੰ
ਸਾਰਾ ਫਿਰ ਮਾਹੌਲ ਉੱਧਰ ਨਹੀਂ, ਜਿਵੇਂ ਆ ਹੁਣ ਦਫ਼ਤਰ ਖੋਲ੍ਹਤਾ ਇੱਥੇ, ਸਾਰੇ ਇੱਥੇ ਹੁੰਦੇ ਹੱਥ ਨੇ, ਸ਼ਾਮ ਨੂੰ ਮੀਟਿੰਗ ਹੁੰਦੀ ਹੈ।
ਹੂੰ ਹੂੰ ਹੂੰ। ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇੱਥੇ ਮਧੀਰ ਪਿੰਡ ਦੇ ਲੋਕਾਂ ਨਾਲ, ਇੱਥੇ ਬਜ਼ੁਰਗਾਂ ਨਾਲ ਅਸੀਂ ਗੱਲ ਕੀਤੀ ਹੈ। ਹੋਰ ਵੀ ਉੱਥੇ ਲੋਕ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਾਡੀ ਕੋਸ਼ਿਸ਼ ਇਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਆਵਾਜ਼ ਜੋ ਹੈ ਤੁਹਾਡੇ ਤੱਕ ਪਹੁੰਚਾਈਏ ਕਿ ਉਹ ਕੀ ਸੋਚਦੇ ਨੇ ਇਹਨਾਂ ਵੋਟਾਂ ਨੂੰ ਲੈ ਕੇ। ਜ਼ਿਮਨੀ ਚੋਣ ਹੋ ਰਹੀ ਹੈ, ਚੁਣਿਆ ਤਾਂ ਉਹਨਾਂ ਨੇ 2022 ਚ ਰਾਜਾ ਵੜਿੰਗ ਨੂੰ ਐਮਐਲਏ ਸੀ, ਪਰ ਰਾਜਾ ਵੜਿੰਗ ਹੁਣ ਲੁਧਿਆਣਾ ਤੋਂ ਐਮਪੀ ਨੇ ਤੇ ਜ਼ਿਮਨੀ ਚੋਣ ਦੁਬਾਰਾ ਤੋਂ ਹੋ ਰਹੀ ਹੈ। ਸਤਿ ਸ਼੍ਰੀ ਅਕਾਲ, ਕੀ ਸੋਚਦੇ ਹੋ ਜ਼ਿਮਨੀ ਚੋਣਾਂ ਨੂੰ ਲੈ ਕੇ, ਕਿਹਦਾ ਮਾਹੌਲ ਹੈ, ਕਿਹਦੀ ਹਵਾ ਹੈ?
ਸਤਿ ਸ੍ਰੀ ਅਕਾਲ। ਮਾਹੌਲ ਤਾਂ ਜੀ ਕੋਈ ਪਤਾ ਨਹੀਂ ਲੱਗ ਰਿਹਾ, ਤਿੰਨਾਂ ਇੱਕੋ ਜਿਹੇ ਹੋਏ ਫਿਰਦੇ ਲੱਗਦੇ ਆ ਸਾਨੂੰ। ਹਾਂ, ਕਿਉਂ ਨਾ ਉਦੋਂ ਹੀ ਪਤਾ ਲੱਗੂ ਜਿੱਤ ਵੇਲੇ ਕਿਹੜੇ ਪਾਸੇ ਜਾਂਦੇ।
ਤੇ ਅੰਮ੍ਰਿਤਾ ਵੜਿੰਗ ਦੀ ਇਹ ਪਹਿਲੀ ਚੋਣ ਹੈ, ਲੱਗਦਾ ਹੈ ਜਿੱਤਣਗੇ ਉਹ?
ਉਹ ਇਉਂ ਆ ਨਾ ਜੀ, ਹੁਣ ਕੋਈ ਆ, ਹੁਣ ਮੈਂ ਵੋਟ ਅੰਮ੍ਰਿਤਾ ਵਿੜਕ ਨੂੰ ਪਾਉਣੀ ਆ, ਪਰ ਗੱਲ ਤਾਂ ਹੁਣ ਜਿੱਤ ਤੇ ਨਾ ਜਿੱਤ ਦਾ ਹੁਣ ਉਹ ਕੀ ਪਤਾ ਲੱਗਦਾ। ਤੇ ਇਹਨਾਂ ਦੀ ਇੱਕੋ ਹੀ ਆ ਤਿੰਨਾਂ ਦੀ ਵੋਟ।
ਤੇ ਕਿਹਦੇ ਵਾਅਦੇ ਤੁਹਾਨੂੰ ਲੱਗ ਰਿਹਾ ਕਿ ਕਿਹੜਾ ਵਾਅਦਿਆਂ ਤੇ ਖਰਾ ਉਤਰੂਗਾ? ਕਿਸੇ ਤੇ ਥੋੜਾ ਬਹੁਤ ਤਾਂ ਵਿਸ਼ਵਾਸ ਹੋ ਰਿਹਾ ਹੋਊਗਾ।
ਵਾਅਦਿਆਂ ਵੂਦਿਆਂ ਤੇ ਤਾਂ ਆਪਾਂ ਨੂੰ ਪਤਾ ਹੀ ਆ, ਜਿਹੜੇ ਹੁਣ ਡਿੰਪੀ ਉਤਰਿਆ ਹੀ ਖੜਾ ਵਾਅਦਿਆਂ ਤੇ ਤਾਂ,
dimpy dhillon
ਤੇ ਹੋਰ ਉਤਰਿਆ ਹੀ ਖੜਾ, ਉਹ ਛੱਡ ਕੇ ਅਕਾਲੀਆਂ ਨੂੰ ਇੱਧਰ ਆ ਕੇ ਹੁਣ ਕੀ ਕਰੂ?
ਤੇ ਉਹ ਅਕਾਲੀ ਦਲ ਨੂੰ ਯਾਦ ਕਰ ਰਹੇ ਹੋ?
ਕੱਲਾ
ਅਕਾਲੀ ਦਲ ਚੋਣ
ਸਟੈਂਡ ਤੇ ਤਾਂ ਕੱਲਾ ਜਿਹੜਾ ਖੜਾ ਵੜਿੰਗ ਖੜਾ ਹੁਣ।
ਅੱਛਾ, ਰਾਜਾ ਵੜਿੰਗ।
ਹਾਂ, ਆਪਦੇ ਸਟੈਂਡ ਤੇ ਖੜਾ ਕਾਂਗਰਸ 'ਚ। ਹੋਰ ਸਾਰੇ ਹੀ ਹੁਣ ਮਨਪ੍ਰੀਤ ਵਰਗੇ ਸਾਰੇ ਹੀ ਬਦਲ ਬਦਲ ਕੇ
ਅੱਛਾ, ਤੁਹਾਨੂੰ ਲੱਗਦਾ ਪਾਰਟੀਆਂ ਬਦਲੀਆਂ ਉਹਨਾਂ ਨਾਲ ਤੇ ਉਹਨਾਂ ਦਾ ਕੋਈ ਸਟੈਂਡ ਨਹੀਂ ਹੈ, ਇਸ ਕਾਰਨ ਤੁਸੀਂ ਕਹਿ ਰਹੇ ਹੋ?
ਉਹ ਉਹੀ ਕਾਰਨ ਹੋਇਆ ਸਾਡਾ ਨਾ ਜ਼ਿਆਦੇ।
ਤੋਂ ਪਾਰਟੀਆਂ ਬਦਲਣ ਦਾ ਵੀ ਲੋਕਾਂ ਦੇ ਮਨਾਂ 'ਚ ਪ੍ਰਭਾਵ ਪੈਂਦਾ ਹੀ ਹੈ। ਹਾਲਾਂਕਿ ਲੀਡਰ ਸੋਚਦੇ ਨੇ ਕਿ ਅਸੀਂ ਇੱਧਰ ਉੱਧਰ ਜਾ ਰਹੇ ਹਾਂ, ਕੋਈ ਫਰਕ ਨਹੀਂ ਪਊਗਾ, ਸਿਰਫ ਚੋਣ ਨਿਸ਼ਾਨ ਬਦਲਿਆ।
ਪੈਂਦਾ ਹੀ ਆ ਇਹ, ਪੈਂਦਾ ਕਿਉਂ ਨਹੀਂ? ਅਸੀਂ ਅਕਾਲੀ ਸੀ ਪਹਿਲਾਂ, ਹੁਣ ਉਹ ਮਨਪ੍ਰੀਤ ਵਰਗੇ ਪਹਿਲਾਂ ਪੀਪੀ ਬਣ ਗਏ, ਫਿਰ ਜਾਵੜੇ ਕਾਂਗਰਸ 'ਚ, ਮੁੜ ਕੇ ਹੁਣ ਫੇਰ ਉਹ ਭਾਜਪਾ 'ਚ ਆ ਗਏ।
ਉਧਰ ਨਾਲ ਦਾ ਮੌਕਾ ਵੇਖਣਾ।
ਹਾਂਜੀ ਭਾਜੀ। ਹਾਂਜੀ ਭਾਜੀ, ਤੁਸੀਂ ਕੀ ਕਹੋਗੇ? ਤੁਸੀਂ ਕੁਛ ਨਹੀਂ ਕਹੋਗੇ? ਹਾਂਜੀ ਬਜ਼ੁਰਗੋ, ਕੁਛ ਕਹੋਗੇ ਚੋਣਾਂ ਨੂੰ ਲੈ ਕੇ?
ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਕੁਛ ਨਹੀਂ ਕਹਿ ਸਕਦੇ। ਕੋਈ ਤਾਂ ਬਣੂਗਾ ਐਮਐਲਏ, ਕੀ ਲੱਗਦਾ? ਥੋੜਾ ਤੁਹਾਡਾ ਤਜਰਬਾ ਕੀ ਕਹਿ ਰਿਹਾ?
ਨਹੀਂ, ਹੁਣ ਪਤਾ ਨਹੀਂ ਜੀ, ਗੱਲ ਤਾਂ ਟੱਕਰ ਆ, ਸਾਨੂੰ ਤਾਂ ਇਹ ਸਮਝਦੇ ਆ।
ਟੱਕਰ ਹੈ, ਮਤਲਬ ਕੁਛ ਨਹੀਂ ਕਹਿ ਸਕਦੇ ਅਜੇ।
ਹਾਂ ਹਾਂ, ਕੋਈ ਪਤਾ ਨਹੀਂ ਕਿਹੜਾ ਬਣੂ।
ਹਾਂ, ਠੀਕ ਹੈ, ਤਿੰਨਾਂ ਦੀ ਇੱਕੋ ਜਿਹੀ ਟੱਕਰ ਹੈ। ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ gidderbaha 'ਚ ਅਸੀਂ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਕੋਈ dimpy dhillon ਕਹਿ ਰਿਹਾ ਹੈ, ਕੋਈ ਅੰਮ੍ਰਿਤਾ ਵੜਿੰਗ ਕਹਿ ਰਿਹਾ ਹੈ, ਤੇ ਹਾਲਾਂਕਿ ਜ਼ਿਆਦਾ ਨਾਮ ਮਨਪ੍ਰੀਤ ਬਾਦਲ ਦਾ ਸੁਣਾਈ ਤਾਂ ਨਹੀਂ ਦੇ ਰਿਹਾ, ਪਰ ਹਾਂ ਕੁਝ ਲੋਕ ਐਸੇ ਵੀ ਨੇ ਜੋ ਕਹਿ ਰਹੇ ਨੇ ਕਿ ਕੇਂਦਰ 'ਚ ਮੋਦੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਕੀ ਪਤਾ ਮਨਪ੍ਰੀਤ ਬਾਦਲ ਕੰਮ ਕਰਕੇ ਵਿਖਾਣ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸੋ। ਮੇਰੇ ਸਹਿਯੋਗੀ ਅਸ਼ਫਾਕ ਟੁੱਡੀ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, gidderbaha, ਪਿੰਡ ਮਧੀਰ।